ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ ਵੀਰ ਦੇ ਘਰੇਲੂ ਪਸ਼ੂ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਛੋਟਾ ਜਿਹਾ ਫਾਰਮ ਆ ਬਾਈ ਦਾ। ਬਹੁਤ ਚੰਗੀਆਂ ਗਾਵਾਂ ਨੇ, ਚੰਗੀ ਬਰੀਡ ਵਾਲੀਆਂ, ਚੰਗੇ ਦੁੱਧ ਤੇ ਚੱਲ ਰਹੀਆਂ, ਬੱਚੀਆਂ ਬੱਚੀਆਂ ਬਹੁਤ ਚੰਗੀਆਂ, ਚੰਗੇ ਸੀਮਨ ਤੇ ਬਾਈ ਕੰਮ ਕਰਦਾ। ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਸਲਾਦਪੁਰਾ, ਭਗਤਾ ਭਾਈ ਕਾ ਜਲਾਲ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਮੋਬਾਈਲ ਨੰਬਰ ਨੋਟ ਕਰ ਲਓ, ਸਤੱਤਰ ਚਾਰ ਸੌ ਤਿਹੱਤਰ ਦੋ ਸੌ ਤਰਾਨਵੇਂ। ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆਓ ਕਰ ਲੈਂਦੇ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਠਾਕ।
ਆਪਣੇ ਘਰ ਦੀ ਵੈੜ ਆ?
ਹਾਂ, ਘਰ ਦੀ ਹੈ।
ਕਿਹੜਾ ਸੂਆ ਸੂੰਦੀ ਆ?
ਇਹ ਬਸ ਦੂਜਾ ਸੂੰਦੀ ਆ ਇਹ।
ਦੂਜਾ ਸੂਆ।
ਹਾਂ, ਲੈ ਜੂ ਮੈਂ ਕਹਿੰਦਾ ਤਿੰਨ ਚਾਰ ਦਿਨ ਹਲੇ ਕੱਚੀ ਆ।
ਕਿੰਨੇ ਕੁ ਦਿਨ ਲਊਗੀ? ਤਿੰਨ ਚਾਰ ਦਿਨ। ਕਿੰਨਾ ਦੁੱਧ ਚੋਇਆ ਆਪਾਂ ਇਹਦਾ?
ਦੁੱਧ ਇਹਦਾ ਪਰ ਵੀਹ ਲੀਟਰ ਵਾਂਗੂ ਚੋਇਆਗਾ, ਮਤਲਬ ਜਾਣੇ ਉੱਨੀ ਲੀਟਰ ਤਾਂ ਅਸੀਂ ਚੋਇਆ ਹੀ ਆ ਪੂਰਾ, ਉਹ ਚੋਂਦੇ ਹੀ ਰਹੇ ਆ।
ਠੀਕ ਆ, ਠੀਕ ਆ।
ਉਹ ਤੇ ਹਾਂ, ਫੈਟ ਚੰਗੀ ਆ।
ਫੈਂਟ ਬਹੁਤ ਹੁੰਦੀ ਹੋਊ। ਠੀਕ ਆ। ਕੱਦ ਚੰਗਾ, ਪਲੀ ਵੀ ਚੰਗੀ ਆ, ਪੂਰੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ। ਤੋਰ ਕੇ ਬਾਪੂ ਦਿਖਾਉਂਦਾ ਨਹੀਂ, ਆਪ ਬਾਈ ਬਾਹਰ ਗਿਆ ਵਾ, ਨਹੀਂ ਤੋਰ ਕੇ ਦਿਖਾਉਂਦੇ। ਤੋਰਾ ਤੂਰਾ ਤਾਂ ਓਕੇ ਹੋਊਗਾ।
ਉਹ ਬਹੁਤ ਘੋੜੇ ਵਰਗੀ ਆ।
ਠੀਕ ਆ। ਹੂੰ ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ।
ਹੂੰ ਹਾਂ
ਚਵਾਈ ਚੂਈ ਐਨ ਬਾਪੂ ਕਹਿੰਦਾ ਓਕੇ ਆ ਗਈ। ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਬਾਪੂ ਮਸ਼ੀਨ ਤੇ ਚੋਂਦੇ ਸੀ?
ਹਾਂ, ਮਸ਼ੀਨ ਨਾਲ ਵੀ, ਹੱਥੀਂ ਵੀ, ਕੋਈ ਨਹੀਂ ਆ, ਭਾਵੇਂ ਗੰਨੇ ਵਰਗੀ ਆ ਤਾਂ।
ਠੀਕ ਆ ਬਾਈ, ਜਿਵੇਂ ਮਰਜ਼ੀ ਚੋ ਲਿਓ, ਬਾਪੂ ਕਹਿੰਦਾ ਕੋਈ ਚੱਕਰ ਹੀ ਨਹੀਂ, ਹੱਥੀ ਵੀ ਚੋ ਲੈਣੇ ਬਾਪੂ ਕਹਿੰਦਾ ਮਸ਼ੀਨ ਨਾਲ ਵੀ।
ਹਾਂ, ਹੁਣ ਤਾਂ ਮਸ਼ੀਨ ਤੇ ਲੱਗੀਆਂ ਹੋਈਆਂ ਸਾਰੀਆਂ।
ਲੇਵਾ ਲੂਵਾ ਚੰਗਾ ਗਾ। ਹੂੰ ਕੀ ਮੁੱਲ ਆ ਬਾਪੂ ਜਾਇਜ਼ ਇਹਦਾ?
ਇਹ ਮੈਂ ਕਹਿੰਦਾ ਅੱਸੀ ਹਜ਼ਾਰ ਰੁਪਈਆ।
ਠੀਕ ਆ, ਮਾਨਤਾਨ ਹੋ ਜੂ।
ਹਾਂ
ਠੀਕ ਆ। ਵੈਸੇ ਬਾਪੂ ਨੇ ਮੁੱਲ ਕਰਿਆ, ਕੋਈ ਚੱਕਰ ਨਹੀਂ, ਮਾਨਤਾਨ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ। ਪਲੀ ਵੀ ਆ, ਜਾਨ ਵਾਲੀ ਆ, ਥਣ ਥੁਣ ਲੇਵਾ ਲੂਵਾ ਇੱਕ ਨੰਬਰ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ ਬਸ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਠੰਡੀ ਠੰਡੀ ਬਾਪੂ ਫੁੱਲ।
ਹਾਂ, ਇੱਥੋਂ ਤਾਂ ਫੁੱਲ ਠੰਡੀ ਆ, ਤਾਂ ਕੁਛ ਕਹੇ ਮੈਂ ਕਰੀ ਜਾ, ਮੈਂ ਮੈਥੋਂ ਤਾਂ ਥੋੜਾ ਜਿਹਾ ਮੈਂ ਨੇੜੇ ਪਸ਼ੂਆਂ ਦੇ ਲੱਗਦਾ ਨਹੀਂ ਇਹਨਾਂ ਦੇ, ਤੇ ਕੁਛ ਨਹੀਂ ਕਹਿੰਦੀ ਨਾ।
ਹੂੰ ਹੂੰ ਠੀਕ ਆ। ਹੂੰ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਬਈ।
ਲੈ ਹਾਂ ਹਾਂ, ਕੁਛ ਨਹੀਂ ਕਹਿੰਦੀ।
ਹੂੰ
ਚੁਆਈ ਨੂੰ ਤਾਂ ਇਹ ਐ ਪੈਰ ਕੱਢ ਕੇ ਖੜ ਜਾਂਦੀ।
ਓਕੇ।
ਹਾਂ।
ਤੇ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।